ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਜੀਤ ਸਿੰਘ ਔਲਖ। ਇਸ ਵਕਤ ਮੈਂ ਮੌਜੂਦ ਹਾਂ ਪੀਯੂ ਵਿੱਚ ਕਿਸਾਨ ਮੇਲੇ ਤੇ, ਜਿਹੜਾ ਕਿ ਹਰ ਸਾਲ ਬਹੁਤ ਹੀ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਪਰ ਇਸ ਵਕਤ ਤੁਹਾਨੂੰ ਅਹ, ਮੈਂ ਮਸ਼ੀਨਾਂ ਦਿਖਾ ਰਿਹਾ ਵਾਂ, ਕਾਫੀ ਮਸ਼ੀਨਾਂ ਇੱਥੇ ਮੌਜੂਦ ਨੇ। ਸਾਡੇ ਨਾਲ ਮੌਜੂਦ ਨੇ ਇਸ ਵਕਤ ਭਾਰਤੀ ਐਗਰੀਕਲਚਰ ਦੇ ਓਨਰ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ, ਸਰ, ਸਭ ਤੋਂ ਪਹਿਲਾਂ ਤਾਂ ਅਹ, ਆਪਣੀ ਕੋਈ ਮਸ਼ੀਨਾਂ ਬਾਰੇ ਦੱਸੋ, ਇਸ ਵਾਰ ਕੀ ਹੈ ਤੁਹਾਡੇ ਕੋਲ ਖਾਸ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਨਾਲ ਮੈਂ ਕਿਸਾਨਾਂ ਦਾ ਵਾਸਤੇ ਜੋ ਮੇਲਾ ਲੱਗਿਆ ਉਹਨਾਂ ਦੇ ਲਈ ਇਹ ਬਹੁਤ ਵਧਾਈਆਂ ਦਿੰਦਾ, ਤਾਂ ਕਿ ਜ਼ਿਮੀਂਦਾਰ ਇਹਦੇ ਵਿੱਚ ਆ ਕੇ ਨਵੀਂ ਟੈਕਨੀਕ ਨੂੰ ਦੇਖ ਸਕਦੇ ਆ ਤੇ ਆਪਦੀ ਜਿਹੜੀ ਐਗਰੀਕਲਚਰ ਦੇ ਵਿੱਚ ਜਿਹੜਾ ਇੰਪਰੂਵਮੈਂਟ ਲਿਆ ਸਕਦੇ ਆ। ਸਾਡੇ ਕੋਲੇ ਜਿਹੜੀਆਂ ਮਸ਼ੀਨਾਂ ਹੈ, ਇਹ ਜ਼ਿਆਦਾ ਥੋੜ੍ਹੀਆਂ ਡੇਅਰੀ ਫਾਰਮ ਨਾਲ ਕੰਸਰਨਡ ਹੈ, ਕਿਉਂਕਿ ਇੱਕ ਚਾਰਾ ਕੱਟਣ ਵਾਲੀ ਮਸ਼ੀਨ ਹੈ, ਜਿਹੜਾ ਖੇਤ 'ਚੋਂ ਚਾਰਾ ਕੱਟਣ ਦੀ ਪ੍ਰੋਬਲਮ ਸੀ, ਲੇਬਰ ਤੋਂ ਬਹੁਤ ਔਖੇ ਕੱਟਦੇ ਸੀ, ਉਹਦੀ ਲੋੜ ਸੀ। ਇੱਕ ਚਾਰਾ ਕੱਟਣ ਵਾਲੀਆਂ ਦੋ ਮਸ਼ੀਨਾਂ, ਇੱਕ ਵਰਟੀਕਲ ਕਨਵੇਅਰ ਰੀਪਰ ਹੈ ਜਿਹੜਾ ਟਰੈਕਟਰ ਦੇ ਅੱਗੇ ਲਾ ਕੇ ਚਾਰਾ ਕੱਟਦਾ, ਇਹ ਖੜਾ ਚਾਰਾ ਕੱਟ ਦਿੰਦਾ, ਚਰੀ ਬਾਜਰਾ ਜਣੇ ਕੱਟਣਾ ਹੋਵੇ। ਬਰਸੀਨ ਕੱਟਣ ਵਾਸਤੇ ਦੂਸਰਾ ਰੀਪਰ ਹੈਗਾ। ਤੇ ਉਸ ਤੋਂ ਬਾਅਦ ਸਾਡੇ ਕੋਲ ਟੋਕਾ ਮਸ਼ੀਨ ਹੈ, ਜਿਹੜਾ ਫੋਡਰ ਚੋਪਰ ਲੋਡਰ ਹੈ, ਉਹ ਪੱਠੇ ਕੁਤਰ ਕੇ ਟਰਾਲੀ 'ਚ ਪਾ ਦਿੰਦਾ, ਜਾਂ ਤੁਸੀਂ ਇਹਨੂੰ ਪਿੱਟ ਤੇ ਲਾ ਸਕਦੇ ਹੋ ਤੇ ਕੁਤਰ ਕੇ ਪੱਟ ਦੇ ਵਿੱਚ ਪਾ ਸਕਦੇ ਹੋ। ਇਹ ਅਸੀਂ ਬਹੁਤ ਕਾਫੀ ਦੇਰ ਤੋਂ ਬਣਾਉਂਦੇ ਹਾਂ। ਸਨ ਅਸੀਂ ਜਿਹੜਾ ਫਰੰਟ ਵਾਲਾ ਰੀਪਰ ਹੈ, ਸਾਨੂੰ ਉੱਨੀ ਸੌ ਤਿਰਾਸੀ ਤੇ ਬਣਾ ਰਹੇ ਹਾਂ। ਇੰਡੀਆ 'ਚ ਤਕਰੀਬਨ ਅਸੀਂ ਪਹਿਲਾਂ ਬਣਾਇਆ, ਸਭ ਨੂੰ ਯੂਨੀਵਰਸਿਟੀ ਵਾਲੇ ਬਣਾ ਰਹੇ ਸੀ, ਉਹਨਾਂ ਤੋਂ ਨਾਲ ਗਾਈਡੈਂਸ ਨਾਲ ਅਸੀਂ ਬਣਾ ਕੇ ਇਹਨੂੰ ਮਾਰਕੀਟ 'ਚ ਲਿਆਂਦਾ। ਬਹੁਤ ਵਧੀਆ ਕਣਕ ਤੇ ਝੋਨਾ ਕੱਟਦੇ ਸੀ ਅਸੀਂ ਇਹਦਾ। ਉਸ ਤੋਂ ਬਾਅਦ ਫਾਰਮਰ ਦੀ ਡਿਮਾਂਡ ਆਈ ਵੀ ਚਾਰਾ ਵੀ ਕੱਟਣ ਵਾਸਤੇ ਚਾਹੀਦਾ, ਫਿਰ ਅਸੀਂ ਇਹਦੇ ਉੱਪਰ ਬੈਲਟ ਕਨਵੇਅਰ ਲਗਾ ਕੇ ਉਹਨੂੰ ਚਾਰਾ ਕੱਟਣ ਦਾ ਕੀਤਾ। ਬਹੁਤ ਲਾਹੇਵੰਦ ਆ। ਟਰੈਕਟਰ ਵੀ ਜਿਹੜਾ ਵੀ ਮਰਜ਼ੀ ਟਰੈਕਟਰ ਹੋਵੇ ਉਹਦੇ ਨਾਲ ਫਿੱਟ ਹੋ ਜਾਂਦਾ। ਅੱਗੇ ਫਿੱਟ ਕਰਾਉਣਾ ਚਾਹੁੰਦੇ ਆ, ਅੱਗੇ ਫਿੱਟ ਹੋ ਜਾਂਦਾ, ਬੈਕ ਤੇ ਫਿੱਟ ਕਰਕੇ ਚਲਾਉਣਾ ਚਾਹੁੰਦੇ, ਬੈਕ ਤੇ ਹੋ ਜਾਂਦਾ। ਬੈਕ ਤੇ ਜਿਹੜਾ ਜਲਦੀ ਛੇਤੀ ਉਤਰ ਜਾਂਦਾ, ਪਰ ਬੈਕ ਕਰਕੇ ਚਲਾਉਣਾ ਪੈਂਦਾ। ਫਰੰਟ ਤੇ ਫਰੰਟ ਵਿਊ ਜ਼ਿਆਦਾ ਵਧੀਆ ਹੁੰਦਾ, ਉਸ ਤਰ੍ਹਾਂ ਫਰੰਟ ਤੇ ਚਲਾਉਣਾ ਜ਼ਿਆਦਾ ਸੌਖਾ। ਉਹ ਤੋਂ ਬਾਅਦ ਜੇ ਖੜੀਆਂ ਫਸਲਾਂ ਤੋਂ ਇਹਦੇ ਨਾਲ ਕੱਟੀਆਂ ਜਾਂਦੀਆਂ, ਜੇ ਫਰਜ਼ ਕਰੋ ਜ਼ਿਮੀਂਦਾਰ ਦੀ ਫਸਲ ਕੋਈ ਗਿਰ ਜਾਂਦੀ ਹੈ ਜਾਂ ਬਰਸੀਨ ਕੱਟਣੀ ਹੈ ਜਾਂ ਹੋਰ ਹੈ, ਫਿਰ ਉਹਦੇ ਲਈ ਫੋਡਰ ਮੂਵਰ ਹੈ। ਜਿਵੇਂ ਥੋੜ੍ਹਾ ਕੰਮ ਕਿਸਾਨ ਤੋਂ ਟਰੈਕਟਰ ਦੇ ਮਗਰ ਰੀਪਰ ਪੈ ਜਾਂਦਾ, ਉਹ ਕੱਢ ਕੇ ਕੱਟਦਾ ਕੱਟਦਾ ਪਿੱਛੇ ਨੂੰ ਛੱਡਦਾ ਰਹਿੰਦਾ, ਉਹ ਪਿੱਛੇ ਮੁੜ ਕੇ ਲਾਈਨ ਚੱਕ ਕੇ ਇਕੱਠਾ ਕਰਕੇ ਤੁਸੀਂ ਉਹਨੂੰ ਚੌਪਰ 'ਚ ਪਾ ਕੇ ਆਪਣੇ ਫੋਡਰ ਚੌਪਰ 'ਚ ਪਾ ਕੇ ਉਹਨੂੰ ਪੱਠੇ ਕੁਤਰ ਸਕਦੇ ਹੋ। ਸਾਡੀ ਫਰਮ ਕਾਫੀ ਪੁਰਾਣੀ ਹੈ, ਅਸੀਂ ਤਕਰੀਬਨ ਸਨ ਉੱਨੀ ਸੌ ਪਚਵੰਜਾ ਦੇ ਕੰਮ ਕਰਦੇ ਹਾਂ। ਉਹ ਤੋਂ ਪਹਿਲਾਂ ਅਸੀਂ ਭਰੀ ਵਾਲਾ ਥ੍ਰੈਸ਼ਰ, ਹੜੰਬਾ ਥ੍ਰੈਸ਼ਰ, ਸੂਰਜਮੁਖੀ ਵਾਲਾ ਥ੍ਰੈਸ਼ਰ, ਇਸ ਤਰ੍ਹਾਂ ਜੋ ਵੀ ਮਸ਼ੀਨਾਂ ਆਉਂਦੀਆਂ ਰਹੀਆਂ ਉਹਨਾਂ ਨੂੰ ਅਸੀਂ ਬਣਾਉਂਦੇ ਰਹੇ ਹਾਂ। ਅੱਜ ਅਸੀਂ ਇਸ ਤਕਨੀਕ ਦੇ ਵਿੱਚ ਤਿੰਨੋਂ ਮਸ਼ੀਨਾਂ ਜਿਹੜੀਆਂ ਜ਼ਿਮੀਂਦਾਰ ਨੂੰ ਦੇ ਰਹੇ ਹਾਂ, ਜਿਹਨਾਂ ਡੇਅਰੀ ਫਾਰਮ ਦਾ ਕਾਫੀ ਮਤਲਬ ਕਿ ਉਹਨੂੰ ਫਾਇਦੇਮੰਦ ਹੋਇਆ। ਸਨ ਦੋ ਹਜ਼ਾਰ ਦੋ ਵਿੱਚ ਸਾਡੇ ਕੋਲ ਪੀ ਡੀ ਐਫ ਵਾਲੇ ਫਾਰਮਰ ਦਾ ਇਕੱਠੇ ਹੋ ਕੇ ਆਏ ਸੀ ਵੀ ਸਾਨੂੰ ਚੌਪਰ ਚਾਹੀਦਾ ਜਿਹੜਾ ਲੋਡ ਟਰਾਲੀ ਲੋਡ ਕਰਦੇ, ਕਿਉਂਕਿ ਅਚਾਰ ਪਾਉਣ ਵਾਸਤੇ ਬਹੁਤ ਜ਼ਰੂਰਤ ਹੈ। ਉਹਨਾਂ ਦੇ ਰਿਕੁਐਸਟ ਨਾਲ ਅਸੀਂ ਇੱਥੇ ਕੰਮ ਕੀਤਾ। ਦੋ ਹਜ਼ਾਰ ਚਾਰ 'ਚ ਅਸੀਂ ਉਹਨਾਂ ਨੂੰ ਮਸ਼ੀਨ ਦਿੱਤੀ। ਪਹਿਲਾਂ ਤਿੰਨ 'ਚ ਟਰਾਇਲ ਲਾਏ ਅਸੀਂ, ਚਾਰ 'ਚ ਉਹਨਾਂ ਨੂੰ ਅਸੀਂ ਮਸ਼ੀਨਾਂ ਦਿੱਤੀਆਂ ਤੇ ਨੈਸਲੇ ਨੇ ਉਹਨਾਂ ਨੂੰ ਸਬਸਿਡੀ ਵੀ ਦਿੱਤੀ ਉਦੋਂ। ਤੇ ਉਹ ਮਸ਼ੀਨਾਂ ਚੱਲਣ ਤੋਂ ਬਾਅਦ ਬਹੁਤ ਕਿਸਾਨਾਂ ਨੇ ਪਸੰਦ ਕੀਤੀਆਂ। ਤਕਰੀਬਨ ਕਾਫੀ ਪਰਸੈਂਟੇਜ ਸਾਡਾ ਬਹੁਤ ਵੱਡਾ, ਮਤਲਬ ਕਿ ਜਿਹੜਾ ਹੈਗਾ ਜ਼ਿਮੀਂਦਾਰ ਦਾ, ਉਹ ਇਹ ਮਸ਼ੀਨ ਨੂੰ ਯੂਜ਼ ਕਰਦਾ ਤੇ ਅਚਾਰ ਪਾਉਂਦਾ ਉਹਦੇ ਨਾਲ ਕਾਫੀ।
ਸਰ, ਇਹਨਾਂ ਦੀ ਜਿਹੜੀ ਦੀ ਫਰੰਟ ਦੀ ਗੱਲ ਕੀਤੀ ਹੈ ਤੁਸੀਂ, ਤੇ ਇਹਦੀ ਲਾਈਫ ਕਿੰਨੀ ਕੁ ਹੈ ਸਰ ਜੀ? ਗੱਲ ਕਰ ਲਈਏ ਸਰਵਿਸ ਦੀ, ਕਿੰਨੇ ਕੁ ਚਿਰ ਬਾਅਦ ਸਰਵਿਸ ਮੰਗਦੀ ਹੈ ਇਹ?
ਜਿਹੜਾ ਫਰੰਟ ਵਾਲਾ ਰੀਪਰ ਹੈ ਜੀ, ਉਹ ਤਾਂ ਹੁਣ ਸਾਡੇ ਕੋਲ ਜ਼ਿਮੀਂਦਾਰ ਆਇਆ ਸੀ, ਵੀਹ ਵੀਹ ਸਾਲ ਤੋਂ ਚਲਾਈ ਜਾਂਦੇ ਆ, ਕੋਈ ਇਹਦੇ 'ਚ ਦਿੱਕਤ ਨਹੀਂ ਹੋਈ, ਕਿਉਂਕਿ ਸਾਰੀ ਇੰਟਰਚੇਂਜੇਬਿਲਟੀ ਆ। ਕੋਈ ਵੀ ਇਹਦੇ ਬਲੇਡ ਆ ਜਿਹੜੇ ਉਹ ਬਦਲੇ ਜਾਂਦੇ ਆ, ਹੋਰ ਕੋਈ ਚੀਜ਼ ਇਹ 'ਚ ਜ਼ਿਆਦਾ ਕੋਈ ਘਸਣ ਵਾਲੀ ਨਹੀਂ। ਜੋ ਜ਼ਿਆਦਾ ਬੰਦਾ ਕੋਈ ਕੰਮ ਲੈਂਦਾ ਤੇ ਉਹਦੇ ਜਿਹੜੇ ਉਹ ਸਪੇਅਰ ਜਿਹੜੇ ਘਸਦੇ ਪੈ ਜਾਂਦੇ ਮਸ਼ੀਨ ਤੇ, ਕੋਈ ਪ੍ਰੋਬਲਮ ਨਹੀਂ।
ਚਾਰਾ ਕਟਰ ਦੀ ਗੱਲ ਕਰ ਲਈਏ ਸਰ, ਚਾਰਾ ਕਟਰ ਦੀ ਕਿੰਨੀ ਕੁ ਲਾਈਫ ਹੈ, ਸਰਵਿਸ ਕਿੰਨੇ ਕੁ ਚਿਰ ਬਾਅਦ ਮੰਗਦੀ ਹੈ? ਔਰ ਸਭ ਤੋਂ ਵੱਡੀ ਗੱਲ ਸਰ ਜੀ, ਜਿੱਦਾਂ ਬਰਸਾਤੀ ਮੌਸਮਾਂ ਦੇ ਵਿੱਚ ਕਈ ਵਾਰ ਮਸ਼ੀਨਾਂ ਨੂੰ ਜੰਗ ਲੱਗਣ ਦਾ ਡਰ ਰਹਿੰਦਾ ਵਾ, ਇਹ ਮਸ਼ੀਨਾਂ ਨੂੰ ਜੰਗ ਤਾਂ ਨਹੀਂ ਲੱਗਦਾ ਸਰ ਜੀ?
ਜਿਹੜੇ ਨਹੀਂ, ਦੇਖੋ, ਇਸ ਤਰ੍ਹਾਂ ਦਾ ਇਹ ਹੁੰਦਾ ਤਾਂ ਲਾਈਫ ਸਟਾਈਲ ਹੈ, ਪਰ ਸਾਂਭ ਆ ਜਿਹੜੀ, ਸਾਂਭ ਨਾਲ ਤਾਂ ਚੀਜ਼ ਜ਼ਿਆਦਾ ਚੱਲਦੀ ਹੈ।
ਔਰ ਸਰਵਿਸ ਦੇ ਬਾਰੇ
ਦੇਖੋ, ਜੇ ਉਵੇਂ ਮਸ਼ੀਨ ਯੂਜ਼ ਕਰਕੇ ਤੁਸੀਂ ਸਫਾਈ ਨਹੀਂ ਕੀਤੀ, ਉਹਨੂੰ ਧੁੱਪੇ ਪਈ ਨੂੰ ਜੰਗ ਲੱਗੀ ਜਾਂਦਾ, ਉਹਦੇ ਨਾਲ ਉਹਦੀ ਲਾਈਫ ਘਟਦੀ ਹੈ। ਪਰ ਲਗਾਤਾਰ ਮਸ਼ੀਨ ਯੂਜ਼ ਕਰਦੇ ਨੇ, ਕਾਫੀ ਏਰੀਆ ਕੱਟ ਦਿੰਦਾ, ਡੇਢ ਦੋ ਸੌ ਏਕੜ ਕੱਟ ਸਕਦੇ ਹੋ। ਬਾਕੀ ਇਹ ਵੀ ਜੇ ਤੁਸੀਂ ਉਹਨੂੰ ਯੂਜ਼ ਨਹੀਂ ਕਰਦੇ, ਉਹਨੂੰ ਖੋਲ੍ਹਦੇ ਨਹੀਂ, ਗੇੜਦੇ ਨਹੀਂ, ਜਾਮ ਹੋ ਜਾਂਦੀ ਹੈ, ਲੋਹਾ ਹੌਲੀ ਹੌਲੀ ਖਰਾਬ ਹੁੰਦਾ। ਇਹ ਤਾਂ ਸੰਭਾਲ ਤੇ ਆ, ਜਿੰਨਾ ਕੋਈ ਵੀ ਟਰੈਕਟਰ ਵੀ ਨਹੀਂ ਸੰਭਾਲੋਗੇ, ਉਹ ਨਹੀਂ ਗੱਲ, ਤੇਲ ਪਾਣੀ ਉਹਦਾ ਚੈੱਕ ਕਰਨਾ ਪੈਂਦਾ।
ਸੰਭਾਲ। ਬਿਲਕੁਲ ਬਿਲਕੁਲ। ਇੱਕ ਏਕੜ ਕਿੰਨੇ ਕੁ ਚਿਰ 'ਚ ਸਰ ਕੰਪਲੀਟ ਕਰ ਦਿੰਦੇ ਸਿਰਫ?
ਆਇਲ ਇੱਕ ਘੰਟੇ ਚ ਕਿੱਲਾ ਕੱਟਦੇ ਦੋਨੇ ਮਸ਼ੀਨ? ਹਾਂਜੀ, ਇੱਕ ਘੰਟੇ ਚ ਕਿੱਲਾ ਕੱਟਦੇ।
ਤੇ ਸਰ, ਇੱਕ ਟਰੈਕਟਰ ਵੀ ਨਜ਼ਰ ਆ ਰਿਹਾ ਵਾ, ਇਹ ਕਿਹੜੀ ਕੰਪਨੀ ਦਾ ਤੇ ਇਹ ਟਰੈਕਟਰ ਦੀ ਕੀ ਖਾਸੀਅਤ?
ਇਹ ਟਰੈਕਟਰ ਮੈਸੀ ਹੈ ਜੀ, ਖਾਸੀਅਤ ਇਹਦੇ 'ਚ ਕੋਈ ਨਹੀਂ।
ਹੂੰ
ਇਹ ਟਰੈਕਟਰ ਕਿਸੇ ਨਾ ਕਿਸੇ ਦਾ ਹੀ ਲਾ ਕੇ ਲਿਆਉਣਾ ਸੀ, ਪਰ ਖੈਰ ਮੈਸੀ ਟਰੈਕਟਰ ਵੀ ਬਹੁਤ ਵਧੀਆ ਹੈ।
okay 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 okay
ਤੇ ਇਹ ਤਾਂ ਹੈ ਵੀ ਜਿਹੜਾ ਵੀ ਟਰੈਕਟਰ ਲਿਆਊਗਾ, ਉਹਦੇ ਫਾਊਂਡੇਸ਼ਨ ਉਹਦੇ ਟਰੈਕਟਰ ਦੇ ਨਾਲ ਦਾ ਬਣਦਾ।
ਹੂੰ
ਜੇ ਸਵਰਾਜ ਲਿਆਂਦਾ, ਸਵਰਾਜ ਦਾ ਬਣੂਗਾ, ਮੈਸੀ ਲਿਆਂਦਾ, ਮਹਿੰਦਰਾ ਲਿਆਂਦਾ, ਟਰੈਕਟਰ ਸਾਰਿਆਂ ਦੇ ਲੱਗ ਜਾਂਦੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ। ਯਾਨੀ ਕਿ ਜਿਹੜੀਆਂ ਵੀ ਮਸ਼ੀਨਾਂ, ਕੋਈ ਵੀ ਟਰੈਕਟਰ ਹੋਵੇ, ਉਹ ਸਾਰੇ ਤੇ ਲੱਗਦੀ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਉਹ ਕੋਈ ਵੀ ਸਭ ਟਰੈਕਟਰ ਚੱਲਦੇ, ਕੋਈ ਪ੍ਰੋਬਲਮ ਨਹੀਂ, ਕਿਸੇ ਵੀ ਟਰੈਕਟਰ ਦੇ ਨੂੰ ਤੁਸੀਂ ਚਲਾ ਸਕਦੇ ਹੋ।
ਸਰ, ਜਿਸ ਤਰ੍ਹਾਂ ਕਿ ਇਸ ਵਾਰ ਜੀਐਸਟੀ ਘਟੀ ਹੈ, ਜੀਐਸਟੀ ਘਟਣ ਕਾਰਨ ਵੀ ਜਿਹੜੇ ਕਿਸਾਨਾਂ ਨੂੰ ਫਾਇਦਾ ਹੋਵੇਗਾ?
ਹਾਂਜੀ, ਹੋਊਗਾ ਜੀ। ਜੋ ਜਦੋਂ ਜੀਐਸਟੀ ਘਟ ਗਈ, ਉਹਦੇ ਨਾਲ ਤਕਰੀਬਨ ਸੱਤ ਪਰਸੈਂਟ ਟੈਕਸ ਘਟ ਗਿਆ, ਜਾਣੀ ਬਾਰਾਂ ਪਰਸੈਂਟ ਸੱਤ ਪਰਸੈਂਟ ਹੋ ਗਿਆ।
ਹੂੰ
ਉਹ ਉਹਦਾ ਫਾਇਦਾ ਹੋਣਾ, ਜ਼ਿਮੀਂਦਾਰਾਂ ਨੂੰ ਫਾਇਦਾ।
ਜਿੱਦਾਂ ਇੱਕ ਲੱਖ ਦੀ ਕੋਈ ਮਸ਼ੀਨ ਹੈ, ਪਹਿਲਾਂ ਬਾਰਾਂ ਹਜ਼ਾਰ ਰੁਪਏ ਟੈਕਸ ਲਾਦੇ, ਹੁਣ ਉਹੀ ਪੰਜ ਹਜ਼ਾਰ ਲੱਗੇਗਾ।
ਹਾਂ, ਉਹ ਪੰਜ ਹਜ਼ਾਰ ਆ ਗਿਆ ਉਹਨਾਂ ਨੂੰ।
ਤੇ ਤੁਹਾਡੇ ਵੱਲੋਂ ਸਰ ਕਿਸਾਨ ਮੇਲੇ ਲਈ ਕੀ ਆਫਰ ਦਿੱਤੀ ਜਾ ਰਹੀ, ਕੁਝ ਖਾਸ ਆਫਰ?
ਹਾਂਜੀ,
ਤੁਹਾਡੇ ਵੱਲੋਂ ਕੀ ਆਫਰ ਹੈਗੀ ਕਿਸਾਨ ਮੇਲੇ ਲਈ?
ਨਹੀਂ, ਸਾਡੇ ਆਫਰ ਤਾਂ ਰੈਗੂਲਰ ਅਸੀਂ ਇੱਕੋ ਹੀ ਰੇਟ ਰੱਖਦੇ ਨਹੀਂ, ਇੱਥੇ ਹੋਵੇ ਉੱਥੇ ਹੋਵੇ, ਕਿਉਂਕਿ ਇੱਥੇ ਕੋਈ ਆਊਗਾ ਨਾ ਮੁੜ ਕੇ ਉਹਦੇ ਲਿਟੀਗੇਸ਼ਨ ਹੋ ਜਾਂਦੀ ਜੀ, ਉੱਥੇ ਇੰਨੇ ਦਾ ਦਿੰਦਾ ਸੀ।
ਠੀਕ ਹੈ ਜੀ। ਹਾਂ,
ਅਸੀਂ ਇੱਥੇ ਸਿਰਫ ਸ਼ੋਅ ਕਰਨ ਆਉਂਦੇ ਹਾਂ, ਕੋਈ ਮਾਲ ਵਿੱਚ।
ਠੀਕ ਹੈ ਜੀ।
ਢੋਲਦੇ ਤੇ ਫੀਡਬੈਕ ਲਾਣੇ ਆਉਂਦੇ ਆ ਜਿਹੜੀਆਂ ਪਹਿਲੀਆਂ।
ਠੀਕ ਹੈ ਜੀ। ਯਾਨੀ ਕਿ ਬੁਕਿੰਗ ਵਗੈਰਾ ਇੱਥੇ ਹੁੰਦੀ ਆ?
ਹਾਂ, ਬੁਕਿੰਗ ਕਰ ਸਕਦੇ ਆ, ਮਤਲਬ ਕਿ ਫੀਡਬੈਕ ਲਗਾਉਣੇ।
ਹੂੰ
ਜ਼ਿਮੀਂਦਾਰ ਜਿਹੜੇ ਪੁਰਾਣੇ ਆਉਂਦੇ, ਯੂਜ਼ ਕਰਦੇ ਆ, ਸਾਡੇ ਨਾਲ ਗੱਲਬਾਤ ਕਰਦੇ ਆ, ਸਾਨੂੰ ਕਈ ਗੱਲਾਂ ਦਾ ਪਤਾ ਲੱਗਦਾ।
ਹੂੰ ਹੂੰ
ਜੇ ਕੋਈ ਤਕਲੀਫ ਆ, ਅਸੀਂ ਉਹਦੇ 'ਚ ਹੋਰ ਇੰਪਰੂਵਮੈਂਟ ਲਿਆਉਂਦੇ ਆ।
ਠੀਕ ਹੈ ਜੀ।
ਉਹਦੇ ਕਰਕੇ ਅਸੀਂ ਜ਼ਿਮੀਂਦਾਰਾਂ ਨੂੰ ਇੱਥੇ ਮਿਲਣ ਆਉਂਦੇ ਆ। ਬਾਕੀ ਐਂ ਵੀ ਪੈਸੇ ਤੋਂ ਕਾਰੋਬਾਰ ਸਾਰੇ ਦੇ ਚੱਲਦੇ, ਕੋਈ ਗੱਲ ਨੀ, ਇੱਥੇ ਮੌਕਾ ਮਿਲ ਜਾਂਦਾ।
ਹੂੰ ਹੂੰ
ਕੋਈ ਬਾਹਰੋਂ ਬੰਦਾ ਆਇਆ, ਉਹ ਦੇਖ ਜਾਂਦਾ, ਹਰ ਚੀਜ਼ ਉਹਨੂੰ ਸਮਝਾ ਸਕਦੇ ਆ। ਕੋਈ ਪਹਿਲਾਂ ਮਸ਼ੀਨ ਲੈ ਕੇ ਆਇਆ, ਉਹਨੂੰ ਕੋਈ ਮੁਸ਼ਕਲ ਆ, ਉਹ ਉਹ ਵੀ ਗੱਲ ਕਰ ਸਕਦਾ।
ਸਰ, ਤੁਸੀਂ ਆਲ ਇੰਡੀਆ ਦੇ ਵਿੱਚ ਪ੍ਰੋਵਾਈਡ ਕਰਦੇ ਮਸ਼ੀਨ, ਅਗਰ ਕਿਸੇ ਨੇ ਤੁਹਾਡੇ ਕੋਲ ਮਸ਼ੀਨ ਮੰਗਾਣੀ ਹੋਵੇ ਤੇ ਕਿਸ ਤਰ੍ਹਾਂ ਕੋਈ ਕੰਟੈਕਟ ਨੰਬਰ ਜਾਂ ਕਿਸ ਤਰ੍ਹਾਂ ਮੰਗਾ ਸਕਦੇ?
ਹਾਂਜੀ, ਆਲ ਓਵਰ ਇੰਡੀਆ ਮਸ਼ੀਨਾਂ ਚੱਲਦੀਆਂ ਜੀ ਸਾਡੇ, ਤਾਮਿਲਨਾਡੂ, ਕਰਨਾਟਕਾ ਕੇ ਮਤਲਬ ਕਿ ਕੇਰਲਾ 'ਚ ਵੀ ਜਾਂ ਮਹਾਰਾਸ਼ਟਰ, ਗੁਜਰਾਤ, ਕੋਈ ਵੀ ਬੰਦਾ ਕਦੋਂ ਵੀ ਕਾਲ ਕਰਦਾ ਸਾਨੂੰ। ਸਾਡਾ ਫੋਨ ਨੰਬਰ ਆ ਸਕਰੀਨ ਤੇ ਤੁਸੀਂ ਚਲਾਈ ਦਵੋਗੇ, ਅਠਾਨਵੇਂ ਇੱਕ ਚਾਲੀ ਉਣੱਤਰ ਜ਼ੀਰੋ ਪਝੱਤਰ, ਇੱਕ ਅਠਾਨਵੇਂ ਸੱਤ ਸੌ ਅੱਸੀ ਉਨੱਤੀ ਜ਼ੀਰੋ ਪਝੱਤਰ ਆ। ਤੁਸੀਂ ਉਹ ਕੈਮਰੇ 'ਚ ਦਿਖਾ ਦੇਣਗੇ ਤੁਹਾਨੂੰ।
WhatsApp number sir ਇਹ
ਹਾਂ, WhatsApp number ਹੀ ਆ ਤੁਹਾਨੂੰ। ਤੁਸੀਂ ਕਿਸੇ ਵਕਤ ਕੰਟੈਕਟ ਕਰਦੇ ਹੋ ਆਪ ਨੂੰ, ਜਿਹੜੀ ਤੁਹਾਡੇ ਹਿਸਾਬ ਨਾਲ ਤੁਹਾਨੂੰ ਚੀਜ਼ ਚਾਹੀਦੀ, ਜਿਹੜੀ ਤੁਹਾਡੀ ਡਿਮਾਂਡ ਆ, ਕੋਈ ਹੋਰ ਵੀ ਵੱਖਰੀ ਸਾਨੂੰ ਕਹੋਗੇ, ਅਸੀਂ ਉਸ ਤਰੀਕੇ ਨਾਲ ਉਹ ਚ ਰੱਦੋ ਬਦਲ ਕਰਕੇ ਉਹਨਾਂ ਦੇ ਮਾਰਕ, ਹਾਂ, ਡਿਮਾਂਡ ਪੂਰੀ ਕਰ।
ਡਿਮਾਂਡ ਪੂਰੀ ਕੀਤੀ ਜਾਏਗੀ। ਤੇ ਸਰ, ਅਗਰ ਕਿਸੇ ਨੇ ਆਣਾ ਹੋਵੇ ਤੁਹਾਡੇ ਕੋਲ, ਕਿੱਥੇ ਆਵੇ?
ਸਾਡੇ ਕੋਲ ਜੀ ਫੈਕਟਰੀ ਸਾਡੀ ਫੋਕਲ ਪੁਆਇੰਟ ਆ, ਲੋਕੇਸ਼ਨ ਅਸੀਂ ਭੇਜ ਦਾਂਗੇ, ਤੁਸੀਂ ਨੰਬਰ ਤੇ ਗੱਲ ਕਰੋ।
ਹੂੰ
ਉਹ ਲੋਕੇਸ਼ਨ ਸਾਡੀ ਭਾਰਤ ਐਗਰੀਕਲਚਰ ਪ੍ਰੋਡਕਟਸ ਦੇ ਹੁੰਦੀ ਆ, ਉਹ ਤੁਸੀਂ ਦੇਖੋਗੇ ਤੇ ਉੱਥੋਂ ਆ ਸਕਦੇ ਹੋ।
ਹੂੰ
ਬਾਕੀ ਸਾਨੂੰ ਫੋਨ ਕਰੋ ਜੀ, ਸਾਰਾ ਕੁਝ ਕੰਟੈਕਟ ਕਰਕੇ ਭੇਜ ਦਾਂਗੇ।
ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ ਸਰਦਾਰ ਜੀ ਨਾਲ, ਕਾਫੀ ਯਾਨੀ ਕਿ ਮਸ਼ੀਨਾਂ ਦੀ ਖਾਸੀਅਤ ਦੱਸੀ ਹੈ। ਜਿਹੜਾ ਮੈਨੂਅਲੀ ਕੰਮ ਕਰ ਲਈਏ, ਗੱਲ ਕਰੀਏ, ਜਿਹੜਾ ਕਾਫੀ ਜਿਹੜੇ ਇੱਕ ਦਿਨ ਦਾ ਕੰਮ ਕੁਝ ਹੀ ਘੰਟਿਆਂ ਵਿੱਚ ਇਹ ਮਸ਼ੀਨਾਂ ਕਰ ਦਿੰਦੀ ਆ। ਬਾਕੀ ਜਦੋਂ ਤੁਸੀਂ ਇਹਨਾਂ ਨੇ ਆਪਣਾ ਕੰਟੈਕਟ ਨੰਬਰ ਦੱਸ ਵੀ ਦਿੱਤਾ ਵਾ, ਅਗਰ ਕਿਸੇ ਨੇ ਵੀ ਇਹਨਾਂ ਕੋਲ ਕਿਸੇ ਨੇ ਮਸ਼ੀਨ ਮੰਗਾਣੀ ਹੋਵੇ ਤੇ ਇਸ ਕੰਟੈਕਟ ਨੰਬਰ ਤੇ ਸਕਰੀਨ ਤੇ ਚਲਾ ਵੀ ਦੇਵਾਂਗੇ, ਤੇ ਕੰਟੈਕਟ ਨੰਬਰ ਤੇ ਤੁਸੀਂ ਗੱਲ ਕਰਕੇ ਇਹਨਾਂ ਕੋਲ ਮਸ਼ੀਨ ਮੰਗਾ ਵੀ ਸਕਦੇ ਹੋ। ਆਲ ਓਵਰ ਇੰਡੀਆ ਦੇ ਵਿੱਚ ਇਹਨਾਂ ਦੇ ਪ੍ਰੋਡਕਟ ਜਾਂਦੇ ਨੇ ਔਰ ਸਰਵਿਸ ਵੀ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਮਿਲੇਗੀ। ਬਾਕੀ ਹੋਰ ਵੀ ਨਵੀਂ।